ਜੀ, ਸਤਿ ਸ਼੍ਰੀ ਅਕਾਲ। ਮੇਰਾ ਨਾਮ ਸੁਰੇਸ਼ ਕੁਮਾਰ ਹੈ, ਸਬ ਫਾਇਰ ਆਫੀਸਰ, ਸੈਕਟਰ ਅਠੱਤਰ।
ਸੁਰੇਸ਼ ਕੁਮਾਰ, ਕੀ ਹੋਇਆ ਸੀ, ਕੀ ਸੂਚਨਾ?
ਐਕਚੁਅਲੀ ਸਾਨੂੰ ਸੂਚਨਾ ਆਈ ਸੀ ਫੇਸ ਅਠੱਤਰ ਅ, ਕਿ ਅੱਗ ਲੱਗੀ ਫੈਕਟਰੀ 'ਚ, ਤੇ ਫਿਰ ਅ, ਸਾਡਾ ਇੱਥੇ ਫਾਇਰ ਸਟੇਸ਼ਨ ਹੈ ਫੇਸ ਇੱਕ, ਜਿਹੜਾ ਨੇੜੇ ਪੈਂਦਾ ਹੈ। ਅਸੀਂ ਉਹਨਾਂ ਨੂੰ ਇਨਫੋਰਮ ਕੀਤਾ ਤੇ ਉਹ ਤੁਰੰਤ ਮੌਕੇ ਤੇ ਅ, ਇੱਥੇ ਪਹੁੰਚ ਗਏ ਸੀ। ਨੌਂ ਬਿਆਲੀ ਤੇ ਸਾਡੀ ਗੱਡੀ ਤੁਰ ਪਈ ਸੀ ਤੇ ਇੱਥੇ ਪਹੁੰਚ ਕੇ ਉਹਨਾਂ ਨੇ ਅੱਗ ਅ, ਜਦ ਆਏ ਇੱਥੇ ਤੇ ਬਹੁਤ ਜ਼ਿਆਦਾ ਅੱਗ ਤੇ ਫਲੇਮ ਸੀਗੀ, ਮਤਲਬ ਇਹ ਲਾ ਲਓ ਅੰਦਰ ਵੜਿਆ ਵੀ ਨਹੀਂ ਜਾ ਰਿਹਾ ਸੀ ਤੇ ਅੱਗੇ ਪੂਰਾ ਫਾਇਰ ਫਲੈਸ਼ ਓਵਰ ਤੁਸੀਂ ਕਹਿ ਸਕਦੇ ਹੋ, ਫਲੈਸ਼ ਓਵਰ ਬਾਹਰ ਆ ਰਿਹਾ ਸੀ। ਤੇ ਸਾਡੀ ਟੀਮ ਨੇ ਤੁਰੰਤ ਪਾਣੀ ਅ, ਜਿਹੜਾ ਹੈ ਗਿ- ਅ, ਪਾ ਕੇ ਅੱਗ ਨੂੰ ਕੰਟਰੋਲ ਕੀਤਾ ਤੇ ਅੰਦਰ ਫਿਰ ਵੀ ਨਹੀਂ ਵੜਿਆ ਜਾ ਰਿਹਾ ਸੀ, ਹੀਟ ਬਹੁਤ ਜ਼ਿਆਦਾ ਸੀਗੀ। ਫਿਰ ਅਸੀਂ ਅੰਦਰ ਵੜ ਕੇ ਫਿਰ ਵੀ ਹੀਟ ਦੇ ਅੰਦਰ ਜਦ ਚੈੱਕ ਕਰਿਆ ਤੇ ਅੰਦਰ ਇੱਕ ਛੋਟਾ ਜਿਹਾ ਕੈਬਿਨ ਬਣਿਆ ਹੋਇਆ ਸੀ, ਬਿਲਕੁਲ ਲਾਸਟ ਕਮਰੇ ਦੇ ਅੰਦਰ ਜਾ ਕੇ। ਉੱਥੇ ਜਾ ਕੇ ਜਿਹੜਾ ਕੈਬਿਨ ਸੀਗਾ ਉਹ ਟੈਂਪਰੇਰੀ ਬਣਾਇਆ ਹੋਇਆ ਸੀ ਤੇ ਉੱਥੇ ਇੱਕ ਬੈੱਡ ਲਾਇਆ ਹੋਇਆ ਸੀ ਚਾਹ ਪਾਣੀ ਬਣਾਉਣ ਵਾਸਤੇ ਉੱਥੇ। ਤੇ ਜਦ ਅਸੀਂ ਗਏ ਤੇ ਅੱਗ ਪੂਰੀ ਬੁਝ ਚੁੱਕੀ ਚੁੱਕੀ ਸੀਗੀ, ਲੇਕਿਨ ਉਹਦੇ ਬਾਅਦ ਜਦ ਸਾਈਡ ਮੈਂ ਦੇਖਿਆ, ਇੱਕ ਬੈੱਡ ਦੇ ਥੱਲੇ ਕੋਨੇ 'ਚ ਅ, ਛੋਟੀ ਬੱਚੀ ਦਾ ਇੱਕ ਅ, ਸ਼ਵ ਪੜਿਆ ਸੀ, ਉਹ ਆਪਾਂ ਨੇ ਦੇਖਿਆ। ਫਿਰ ਅਸੀਂ ਪੂਰੀ ਅੱਗ ਬੁਝਾ ਕੇ ਪੁਲਿਸ ਵਾਲਿਆਂ ਨੂੰ ਇਨਫੋਰਮ ਕਰਤਾ ਸੀ ਤੇ ਉਹਨਾਂ ਨੇ ਇਹਦੇ ਅੰਦਰ ਦੋ ਅ, ਬੰਦੇ ਜ਼ਖਮੀ ਬਤਾਏ ਜਾ ਰਹੇ ਹੈ।
ਹੋਰ ਕਿੰਨੇ ਕੁ ਜਣੇ ਜ਼ਖਮੀ ਹੋਏ?
ਇੱਕ ਸਰਵੈਂਟ ਹੈ, ਬਬੀਤਾ ਕਰਕੇ ਨਾਮ ਦੱਸ ਰਹੇ ਹੈ ਉਹਨਾਂ ਦਾ, ਤੇ ਇੱਕ ਵਰਿੰਦਰ ਜਿਹੜੇ ਫੈਕਟਰੀ ਦੇ ਓਨਰ ਹੈ, ਮਤਲਬ ਫੈਕਟਰੀ ਰੈਂਟਡ ਹੈ ਤੇ ਉਹ ਓਨਰ ਹੈ, ਤੇ ਉਹ ਵੀ ਨਾਲ ਬਰਨ ਹੋ ਗਏ ਹੈ ਤੇ ਦੋਨੋਂ ਬੰਦੇ ਹਸਪੀਟਲ ਤੁਰੰਤ ਪਹੁੰਚਾ ਦੇ ਗਏ ਸੀ।
ਅੱਗ ਲੱਗਣ ਦੇ ਕਾਰਨ ਕੋਈ ਪਤਾ ਲੱਗਿਆ?
ਕਾਰਨ ਤਾਂ ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਤਾਰਾਂ ਬਹੁਤ ਬੁਰੀ ਤਰ੍ਹਾਂ ਮੈਸ਼ਅਪ ਹੈ ਇੱਥੇ। ਸਭ ਤੋਂ ਬੜੀ ਪ੍ਰੋਬਲਮ ਤੁਸੀਂ ਬਾਹਰ ਵੀ ਦੇਖ ਸਕਦੇ ਹੋ, ਤਾਰਾਂ ਲੱਗੀ ਹੋਈਆਂ ਬੋਰਡ ਤੇ, ਬੋਰਡ ਤੇ ਕਿੱਲਾਂ ਗੱਡ ਕੇ ਉੱਥੇ ਕਨੈਕਸ਼ਨ ਲਏ ਗਏ ਹੈ, ਜਿਹਨੂੰ ਆਪਾਂ ਕਹਿ ਸਕਦੇ ਹਾਂ ਕਿ ਆਪਣਾ ਟੈਂਪਰੇਰੀ ਕਨੈਕਸ਼ਨ ਕਹਿੰਦੇ ਹੈ, ਤੇ ਸ਼ਾਰਟ ਸਰਕਿਟ ਕਰਕੇ ਅ, ਹੋ ਸਕਦੀ ਹੈ ਕਿ ਅੱਗ ਲੱਗੀ ਹੋਣੀ ਹੈ, ਕਿਉਂਕਿ ਜਿੰਨਾ ਹਾਲਤ ਦੇਖ ਕੇ ਪਤਾ ਚੱਲ ਰਿਹਾ ਹੈ।
ਕਹਿੰਦੇ ਅੰਦਰ ਜਿਹੜੇ ਚਾਹ ਬਣਦੀ ਸੀ ਉਹ ਸਿਲੰਡਰ ਪਿਆ ਸੀ ਕੋਈ ਇੱਦਾਂ ਦੀ?
ਹਾਂਜੀ, ਨਹੀਂ, ਉਹ ਤਾਂ ਇਹੋ ਜਿਹੀ ਕੋਈ ਚੀਜ਼ ਨਹੀਂ ਸਾਹਮਣੇ ਆਈ, ਕਿਉਂਕਿ ਅ, ਜਿਹੜੀ ਅੱਗ ਸੀਗੀ ਚਾਰੋਂ ਤਰਫ ਫੈਲੀ ਹੋਈ ਸੀ ਤੇ ਸਿਲੰਡਰ ਦਾ ਕੋਈ ਇਹੋ ਜਿਹਾ ਵੀ ਬਲਾਸਟ ਜਾਂ ਅ, ਫਟਿਆ ਹੋਇਆ ਕੋਈ ਚੀਜ਼ ਜਲੀ ਹੋਇਆ ਜਾਂ ਕੁਝ ਨਹੀਂ ਹੈ। ਬਟ ਹਾਂ, ਅੱਗ ਲੱਗੀ ਸੀ, ਤਾਰਾਂ ਸੜੀ ਹੋਈਆਂ ਸਾਰੀਆਂ ਤੇ ਅ, ਅੰਦਰ ਜਿਹੜੇ ਕਨੈਕਸ਼ਨ ਵਾਇਰਿੰਗ ਦੇ ਕਨੈਕਸ਼ਨ ਦੇਖ ਕੇ ਲੱਗ ਰਿਹਾ ਹੈ। ਬਾਕੀ ਵੈਲਡਿੰਗ ਵੁਲਡਿੰਗ ਵਰਕ ਵੀ ਸ਼ਾਇਦ ਹੁੰਦਾ ਹੈ ਅੰਦਰ, ਕਟਿੰਗ ਵੈਲਡਿੰਗ ਦਾ ਵਰਕ, ਤੇ ਤਾਰਾਂ ਹਲਕੀ ਹੋਣ ਕਰਕੇ ਤੇ ਵੈਲਡਿੰਗ ਹੈਵੀ ਲੋਡ ਹੁੰਦਾ, ਉਹਦੇ ਕਰਕੇ ਹੋ ਸਕਦਾ ਹੈ ਸ਼ਾਰਟ ਸਰਕਿਟ ਹੋ ਕੇ ਉੱਥੇ ਅੱਗ ਲੱਗੀ ਹੋਏਗੀ।
ਕਿਸ ਚੀਜ਼ ਕਿਸ ਚੀਜ਼ ਦਾ ਕੰਮ ਸੀ ਇੱਥੇ?
ਇੱਥੇ ਐਗਜ਼ੈਕਟ ਤਾਂ ਨਹੀਂ ਪਤਾ ਚੱਲ ਪਾ ਰਿਹਾ ਹੈ। ਡਾਈਆਂ ਡਾਈਆਂ ਬਣਦੀਆਂ ਇੱਥੇ ਤੇ ਉਹਨਾਂ ਦੀ ਮਸ਼ੀਨਾਂ ਲੱਗੀ ਹੋਈਆਂ, ਤੇ ਹੈਵੀ ਮਸ਼ੀਨਾਂ ਹੁੰਦੀਆਂ ਤੇ ਉਹਦੇ ਕਰਕੇ ਹੋ ਸਕਦਾ ਹੈਵੀ ਲੋਡ ਕਰਕੇ, ਸ਼ਾਰਟ ਸਰਕਿਟ ਹੋਣ ਕਰਕੇ। ਇੱਥੇ ਕਾਫੀ ਮਤਲਬ ਕੰਜੈਸਟਿਡ ਏਰੀਆ ਦੇ ਅੰਦਰ ਕਾਫੀ ਬੜਾ ਕੰਮ ਚੱਲ ਰਿਹਾ ਸੀ। ਅੰਦਰ ਹੀ ਇੱਕ ਛੋਟਾ ਜਿਹਾ ਕਮਰਾ ਬਣਾਇਆ ਸੀ ਚਾਹ ਪਾਣੀ ਦਾ, ਉਹ ਬਹੁਤ ਗਲਤ ਹੈ, ਕਿਉਂਕਿ ਜਦ ਵੀ ਹੁੰਦਾ ਕਿਚਨ ਪੈਂਟੀ ਪੈਂਟਰੀ ਜਿਹੜੀ ਹੁੰਦੀ ਅਲੱਗ ਹੁੰਦੀ ਹੈ, ਸਾਰਾ ਸਿਸਟਮ ਲਹਿਦਾ ਲਹਿਦਾ ਹੁੰਦਾ ਹੈ। ਬਟ ਇਹਨਾਂ ਨੇ ਕਾਮਨ ਕਰਕੇ, ਉਹ ਵੀ ਬਿਲਕੁਲ ਲਾਸਟ ਦੇ ਅੰਦਰ, ਜਾਂ ਤਾਂ ਐਂਟਰੈਂਸ ਤੇ ਤੁਸੀਂ ਬਣਾਓ ਬਾਹਰ ਕੋਰਨਰ ਤੇ ਆਪਣਾ ਜਿਹੜਾ ਵੀ ਚਾਹ ਪਾਣੀ ਦਾ ਸਿਸਟਮ ਹੈ, ਬਿਲਡਿੰਗ ਦੇ ਅੰਦਰ ਜਿੱਥੇ ਨਿਕਲਣ ਦਾ ਰਸਤਾ ਨਹੀਂ ਹੈ, ਉੱਥੇ ਸਾਰਾ ਸਿਸਟਮ ਇਹਨਾਂ ਨੇ ਬਣਾਇਆ ਹੋਇਆ ਹੈ, ਜੋ ਕਿ ਬਹੁਤ ਗਲਤ ਸੀ।
भाई, थोड़ा पीछे चढ़ जा, पीछे हट जा।
ਉਹ ਹੈ ਨਹੀਂ ਪਿੰਦਰ, ਮੋਬਾਈਲ ਨਾਲ ਦੇਖੀ ਜੀ ਯਾਰ।
ਉਹ ਸਰ, ਕਵਰੇਜ ਤੋਂ ਕਰ ਲੈਣ ਦਿਓ। ਹਾਂਜੀ ਹਾਂਜੀ, ਜਿਹੜਾ ਪਹਿਲੇ ਗ- ਉਹ ਮੁੜਦੇ ਆ ਨਾ ਫਹੇ ਮਾਜਰੇ ਸਵਰਾਜ ਕੇ ਸਾਹਮਣੇ ਤੇ ਪਹਿਲੀ ਗਲੀ, ਉਹ ਸਵਰਾਜ ਦੇ ਮੂਹਰੇ ਤੇ ਪਹਿਲੀ ਨਹੀਂ ਮੁੜਦੇ ਆ ਇੰਡਸਟਰੀ ਵਾਲੀ ਸਾਈਡ, ਫੈਕਟਰੀ ਵਾਲੀ ਸਾਈਡ। ਸਾਹਮਣੇ ਆ ਜਾਓ ਯਾਰ, ਕਿਸੇ ਦਾ ਪੁੱਛ ਲਓ। ਇੱਕ ਸੌ ਬਿਆਲੀ।